ਲਓ ਜੀ, ਅੱਜ ਆਪਾਂ ਪਹੁੰਚੇ ਆ ਜੀ 13 ਹੀ 13 ਪੰਜਾਬੀ ਹੱਟ ਦੇ ਉੱਤੇ, ਜੋ ਕਿ ਆਪਣਾ ਪੰਜਾਬੀ ਭਰਾ ਨੇ ਕੰਮ ਕਰਿਆ ਹੋਇਆ ਜੀ, ਜੋ ਕਿ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਚਾਟੀ ਦੀ ਲੱਸੀ, ਮੱਖਣ, ਦਹੀਂ, ਤਵਾ ਰੋਟੀ, ਦਾਲ ਮੱਖਣੀ, ਬਰਗਰ, ਜੋ ਵੀ ਆਈਟਮਾਂ ਬਣਦੀਆਂ ਨੇ ਜੀ, ਵੀਰ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਰਸੋਈ ਬਣਾਈ ਹੋਈ ਹੈ ਜੀ। ਵੇਖ ਸਕਦੇ ਹੋ ਤੁਸੀਂ, 13 ਹੀ 13 ਪੰਜਾਬੀ ਹੱਟ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਨਾਮ ਹੈ ਜੀ?
ਸੰਤੋਖ ਸਿੰਘ ਹੈ ਜੀ।
ਇਹ ਆਪਣਾ ਜਿਹੜਾ ਕੰਮ ਕਰਿਆ ਵਾ, ਕਿੰਨੀ ਕੁ ਦੇਰ ਤੋਂ ਕਰਦੇ ਆ ਜੀ?
ਇਹ 2-3 ਮਹੀਨੇ ਹੋ ਗਏ।
ਅੱਛਾ, ਕੀ ਕੀ ਬਣਾਉਂਦੇ ਹੋ?
ਮੱਕੀ ਦੀ ਰੋਟੀ ਆ, ਸਰ੍ਹੋਂ ਦਾ ਸਾਗ ਹੈ, ਕੜ੍ਹੀ ਚੌਲ ਹੈ ਜੀ।
ਠੀਕ ਹੈ ਜੀ।
ਸ਼ੱਕਰ ਵਾਲੀ ਚਾਹ ਹੈ ਜੀ।
ਠੀਕ ਹੈ ਜੀ।
ਘਰ ਦਾ ਸਾਰਾ ਕੁਝ ਹੈ ਜੀ ਆਪਣਾ। ਦੁੱਧ ਘਰ ਦਾ, ਮੱਖਣ ਘਰ ਦਾ ਜੀ।
ਇਹ ਫਿਰ ਇਹ ਆਪਣੀ ਦੁਕਾਨ ਕਿੰਨੇ ਵਜੇ ਲਾ ਦਿੰਦੇ ਹੋ ਜੀ ਸਵੇਰੇ?
ਸਵੇਰੇ 10 ਵਜੇ ਤੋਂ ਸ਼ਾਮ ਨੂੰ 8-9 ਵਜੇ ਤੱਕ।
8 ਵਜੇ ਤੱਕ ਚੱਲਦੀ ਹੈ ਜੀ। ਠੀਕ ਹੈ ਜੀ। ਲਓ ਜੀ, ਤੁਸੀਂ ਵੇਖ ਸਕਦੇ ਹੋ, ਬਣਾ ਰਹੇ ਨੇ ਜੀ ਰੋਟੀਆਂ ਤੇ ਇੱਧਰ ਵੀਰ ਨੇ ਸ਼ੈੱਡ ਬਣਾਇਆ ਹੋਇਆ ਜੀ, ਜਿਸ ਦੇ ਵਿੱਚ ਬਿਠਾ ਕੇ ਛਕਾਇਆ ਜਾਂਦਾ ਜੀ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ। ਵੇਖ ਸਕਦੇ ਹੋ ਤੁਸੀਂ, ਪੰਜਾਬੀ ਭਰਾ ਵੀਰ ਨੇ ਕਰਿਆ ਹੋਇਆ ਜੀ ਕੰਮ, ਵੇਖ ਸਕਦੇ ਹੋ ਤੁਸੀਂ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।